ਕੋਈ ਕਹਿੰਦਾ ਵਾ ਕਿ ਮੇਰਾ ਘਰ ਛੋਟਾ ਵਾ, ਮੈਨੂੰ ਤੇ ਵੱਡਾ ਘਰ ਚਾਹੀਦਾ ਸੀ, ਜਾਂ ਮੇਰੇ ਬੱਚੇ ਜਿਹੜੇ ਆ ਵਧੀਆ ਨਹੀਂ ਆ, ਮੈਨੂੰ ਵਧੀਆ ਬੱਚੇ ਚਾਹੀਦੇ ਸੀ, ਕਿ ਜਾਂ ਮੇਰੇ ਕੋਲ ਪੈਸਾ ਘੱਟ ਆ, ਮੇਰੇ ਕੋਲ ਜ਼ਿਆਦਾ ਪੈਸਾ ਹੋਣਾ ਚਾਹੀਦਾ ਸੀ। ਕਿ ਕੋਈ ਐਸਾ ਵੀ ਹੁੰਦਾ ਵਾ ਜਿਹੜਾ ਆਪਣੀ ਲਾਈਫ ਤੋਂ ਸੈਟੀਸਫਾਈ ਹੋਵੇ? ਦੱਸੋ ਵੀਰ ਜੀ, ਐਸਾ ਕੌਣ ਹੈ ਕਿ ਜਿਹੜਾ ਆਪਣੀ ਲਾਈਫ ਤੋਂ ਪੂਰਾ ਸੈਟੀਸਫਾਈ ਹੋਵੇ?
ਦੇਖੋ ਪਿਆਰਿਓ, ਇਦਾਂ ਦਾ ਤੇ ਮੈਨੂੰ ਨਹੀਂ ਲੱਗਦਾ ਕੋਈ ਹੈ ਕਿ ਜਿਹੜਾ ਆਪਣੀ ਜ਼ਿੰਦਗੀ 'ਚ ਸੈਟੀਸਫਾਈਡ ਹੋਵੇ। ਕੋਈ ਕਹਿੰਦਾ ਜਿੱਦਾਂ ਦਾ ਕਾਰੋਬਾਰ ਹੈ ਉੱਦਾਂ ਦਾ ਕਾਰੋਬਾਰ ਨਹੀਂ ਮਿਲਿਆ ਮੈਨੂੰ ਜਿੱਦਾਂ ਦਾ ਚਾਹੀਦਾ ਸੀ, ਜਿੱਦਾਂ ਦੇ ਬੱਚੇ ਚਾਹੀਦੇ ਸੀ ਉੱਦਾਂ ਦੇ ਬੱਚੇ ਨਹੀਂ ਹੈ, ਜਿੱਦਾਂ ਦੀ ਨੌਕਰੀ ਚਾਹੀਦੀ ਸੀ ਉੱਦਾਂ ਦੀ ਨੌਕਰੀ ਨਹੀਂ ਹੈ। ਜਦੋਂ ਆਪਾਂ ਇੱਕ ਭਗਤ ਨੂੰ ਇਹ ਗੱਲ ਪੁੱਛੀ ਨਾ ਕਿ ਤੁਸੀਂ ਆਪਣੀ ਜ਼ਿੰਦਗੀ 'ਚ ਸੈਟੀਸਫਾਈਡ ਹੋ, ਤੇ ਕਮਾਲ ਦੀ ਗੱਲ ਇਹ ਹੈ ਕਿ ਭਗਤ ਵੀ ਆਪਣੀ ਜ਼ਿੰਦਗੀ 'ਚ ਸੈਟੀਸਫਾਈਡ ਨਹੀਂ ਹੈ। ਪਰ ਉਹ ਉਹਨਾਂ ਦੀ ਜਿਹੜੀ ਜ਼ਿੰਦਗੀ ਹੈ ਨਾ ਪਿਆਰਿਓ, ਉਹ ਇੱਕ ਅਲੱਗ ਹੈ। ਉਹਨਾਂ ਨੂੰ ਪੁੱਛਦੇ ਆ ਨਾ ਵੀ ਤੁਸੀਂ ਕਿਉਂ ਨਹੀਂ ਸੈਟੀਸਫਾਈਡ, ਤੇ ਉਹ ਇਹ ਗੱਲ ਕਹਿੰਦੇ ਆ ਕਿ ਸਾਨੂੰ ਘਰ ਨਾਲ ਕੋਈ ਮਤਲਬ ਨਹੀਂ, ਕਾਰੋਬਾਰ ਨਾਲ ਕੋਈ ਮਤਲਬ ਨਹੀਂ, ਬੱਚਿਆਂ ਨਾਲ ਕੋਈ ਮਤਲਬ ਨਹੀਂ ਆ, ਸਾਡੀ ਸੈਟੀਸਫੈਕਸ਼ਨ ਸਾਨੂੰ ਆਪਣੇ ਤੌਰ ਦੇ ਉੱਤੇ ਆ। ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਜਿੱਦਾਂ ਦੇ ਸਾਨੂੰ ਬਣਨਾ ਚਾਹੀਦਾ ਸੀ ਅਸੀਂ ਉੱਦਾਂ ਦੇ ਨਹੀਂ ਬਣ ਪਾਏ। ਹੇ ਪ੍ਰਮਾਤਮਾ, ਹੇ ਸੱਚੇ ਪਾਤਸ਼ਾਹ, ਤੂੰ ਗੁਣਾਂ ਦਾ ਖਜ਼ਾਨਾ ਹੈ ਤੇ ਮੈਂ ਔਗਣਾਂ ਦੀ ਪੰਡ ਆ। ਤੇ ਇਸ ਕਰਕੇ ਉਹ ਵੀ ਆਪਣੀ ਜ਼ਿੰਦਗੀ ਤੋਂ ਸੈਟੀਸਫਾਈਡ ਨਹੀਂ ਹੁੰਦੇ। ਉਹ ਕਹਿੰਦੇ ਜਿੱਦਾਂ ਦੇ ਸਾਨੂੰ ਬਣਨਾ ਚਾਹੀਦਾ ਸੀ ਆਪਾਂ ਉੱਦਾਂ ਦੇ ਨਹੀਂ ਬਣ ਪਾਏ, ਜਿੱਦਾਂ ਦੇ ਗੁਰਬਾਣੀ ਸਾਨੂੰ ਬਣਾਉਣਾ ਚਾਹੁੰਦੀ ਆਪਾਂ ਉੱਦਾਂ ਦੇ ਨਹੀਂ ਬਣ ਪਾ ਰਹੇ। ਇਹ ਸੈਟੀਸਫੈਕਸ਼ਨ ਨੂੰ ਲੈ ਕੇ ਭਗਤ ਜਿਹੜਾ ਆ ਉਹ ਪਰਮੇਸ਼ਰ ਅੱਗੇ ਹਮੇਸ਼ਾ ਅਰਦਾਸ ਕਰਦਾ ਤੇ ਮਾਲਕ ਫਿਰ ਉੱਤੇ ਕਿਰਪਾ ਵੀ ਕਰਦਾ ਹੈ। ਨਿਰਗੁਣਿਆਰੇ ਗੁਣ ਨਹੀਂ ਕੋਈ, ਤੁਮ ਦਾਨ ਦੇਹੋ ਮਿਹਰਬਾਨਾ। ਗੁਣਾਂ ਦਾ ਦਾਨ ਜਿਹੜਾ ਫਿਰ ਉਹਨੂੰ ਬਖਸ਼ਿਸ਼ ਕਰਦਾ ਤੇ ਜਦੋਂ ਫਿਰ ਗੁਣਾਂ ਦਾ ਦਾਨ ਬਖਸ਼ਿਸ਼ ਕਰਦਾ ਤੇ ਗੁਰੂ ਪਿਆਰਿਓ ਫਿਰ ਆਪਾਂ ਪਰਮੇਸ਼ਰ ਆਪ ਸਾਨੂੰ ਆਪਣੀ ਗੱਲ ਦੇ ਨਾਲ ਲਾ ਲੈਂਦਾ ਹੈ।
ਮਤਲਬ ਜਿਹੜਾ ਭਗਤ ਹੁੰਦਾ ਹੈ ਉਹ ਕਦੇ ਵੀ ਪਰਮੇਸ਼ਰ ਨੂੰ ਨਹੀਂ ਦੋਸ਼ ਦੇਵੇਗਾ ਕਿ ਉਸ ਨੂੰ ਇਹ ਨਹੀਂ ਮਿਲਿਆ, ਉਹ ਨਹੀਂ ਮਿਲਿਆ। ਭਗਤ ਹਮੇਸ਼ਾ ਆਪਣੇ ਆਪ ਨੂੰ ਦੋਸ਼ ਦੇਵੇਗਾ ਕਿ ਮੈਂ ਇੰਨੇ ਜੋਗਾ ਨਹੀਂ ਬਣ ਸਕਿਆ, ਮੈਂ ਉਸ ਤਰ੍ਹਾਂ ਦਾ ਨਹੀਂ ਬਣ ਸਕਿਆ ਜਿਵੇਂ ਦਾ ਤੈਨੂੰ ਪਸੰਦ ਆ ਜਾਵੇ। ਸੋ ਉਹ ਹਮੇਸ਼ਾ ਪਰਮੇਸ਼ਵਰ ਅੱਗੇ ਇਹੋ ਅਰਦਾਸ ਕਰਦਾ ਹੈ ਕਿ ਮੈਨੂੰ ਇਸ ਤਰ੍ਹਾਂ ਦਾ ਬਣਾ ਲਾ ਜਿਵੇਂ ਦਾ ਤੈਨੂੰ ਪਸੰਦ ਹੈ, ਕਿ ਮੈਂ ਇਹਨਾਂ ਅੱਖਾਂ ਨਾਲ ਤੇਰੇ ਦਰਸ਼ਨ ਕਰ ਸਕਾਂ।